ਧਰਮ ਦੇ ਨਾਂ ਤੇ ਕੀਤੇ ਕਰਮ ਵੀ ਥੱਲੇ ਨੇ। ਸਭ ਤੋਂ ਉੱਤੇ ਹੈ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ। ਭਾਵ ਜਦੋਂ ਸਾਡੇ ਦਿਮਾਗ ਦੇ ਵਿੱਚ ਗੁਰੂ ਦਾ ਸ਼ਬਦ ਚੱਲਣ ਲੱਗ ਜਾਂਦਾ ਹੈ ਨਾ, ਤੇ ਸੱਚ ਆ ਕੇ ਹਿਰਦੇ 'ਚ ਵਸ ਜਾਂਦਾ ਹੈ। ਸੱਚ ਖੰਡ ਵਸੇ ਨਿਰੰਕਾਰ, ਉੱਥੇ ਹੈ ਰੱਬ। ਹੋਰ ਰੱਬ ਕਿਤੇ ਉੱਪਰ ਨਹੀਂ ਬੈਠਾ, ਆਕਾਸ਼ 'ਚ ਨਹੀਂ ਬੈਠਾ। ਰੱਬ ਸਾਡੇ ਹਰੇਕ ਹਿਰਦੇ ਦੇ ਅੰਦਰ ਹੈ। ਜਦੋਂ ਅਸੀਂ ਕਿਸੇ ਦੇ ਨਾਲ ਮਾੜਾ ਕਰਦੇ ਆ, ਉਦੋਂ ਵੀ ਰੱਬ ਵੇਖਦਾ ਹੈ, ਜਦੋਂ ਚੰਗਾ ਕਰਦੇ ਆ, ਉਦੋਂ ਵੀ ਵੇਖਦੇ ਆ। ਪਰ ਮਨੁੱਖ ਭੁੱਲ ਜਾਂਦਾ ਹੈ, ਕਹਿੰਦਾ ਰੱਬ ਤੇ ਦੂਰ ਹੈ, ਕਿਹੜਾ ਵੇਖਦਾ ਹੈ। ਭਾਈ ਸੁਥਰਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬੜੇ ਪਿਆਰੇ ਸਿੱਖ ਹੋਏ ਨੇ। ਸਿੱਖ ਕਹਿ ਲਈਏ ਜਾਂ ਐ ਕਹਿ ਲਓ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹਦੇ ਜੀਵਨ ਦਾਤਾ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਸਿੱਖ ਬਾਰਾਮੂਲੇ ਕਸ਼ਮੀਰ ਨੂੰ ਜਾ ਰਹੇ ਨੇ ਤੇ ਬਾਰਾਮੂਲਾ ਜਿਹੜਾ ਇਲਾਕਾ ਆਇਆ ਨਾ ਕਸ਼ਮੀਰ ਤੋਂ ਪਹਿਲਾਂ, ਉੱਥੇ ਜਦੋਂ ਲੰਘਣ ਲੱਗੇ ਤੇ ਇੱਕ ਪਾਸੇ ਰੂੜੀਆਂ ਨੇ ਤੇ ਰੂੜੀਆਂ ਤੋਂ ਬੱਚੇ ਦੇ ਰੋਣ ਦੀ ਆਵਾਜ਼ ਆਈ। ਤੇ ਜਦੋਂ ਆਵਾਜ਼ ਆਈ ਤੇ ਪਾਤਸ਼ਾਹ ਜੀ ਨੇ ਘੋੜਾ ਰੋਕਿਆ ਤੇ ਸਿੱਖਾਂ ਨੂੰ ਕਿਹਾ ਵੀ ਬੱਚੇ ਦੀ ਆਵਾਜ਼ ਆ ਰਹੀ ਹੈ ਤੇ ਲਾਗੇ ਸਾਗੇ ਕੋਈ ਨਹੀਂ ਦਿਸ ਰਿਹਾ, ਵੇਖੋ ਕਿੱਥੇ ਹੈ ਬੱਚਾ। ਜਿਹੜੀ ਇਤਿਹਾਸ ਦੀ ਕਥਾ ਹੈ, ਗੁਰਬਾਣੀ ਦੀ ਕਥਾ ਹੈ, ਤੁਹਾਨੂੰ ਯਾਦ ਹੈ, ਉਹ ਸੁਣੀ ਹੋਵੇਗੀ, ਪਰ ਆਪਾਂ ਇਹਨੂੰ ਚੇਤਾ ਕਰਦੇ ਹਾਂ, ਫੇਰ ਨਵਾਂ ਕਰਦੇ ਹਾਂ। ਜਦੋਂ ਪਾਤਸ਼ਾਹ ਜੀ ਨੇ ਕਿਹਾ ਵੀ ਦੇਖੋ ਆ ਬੱਚਾ ਕਿੱਥੇ ਰੋ ਰਿਹਾ, ਸਿੱਖ ਅੱਗੇ ਗਏ, ਰੂੜੀਆਂ ਦੇ ਉੱਪਰ ਇੱਕ ਬੱਚਾ ਕੱਪੜੇ 'ਚ ਵਲੇਟ ਕੇ ਰੱਖਿਆ ਹੋਇਆ। ਸਿੱਖ ਚੁੱਕ ਲਿਆਏ। ਪਾਤਸ਼ਾਹ ਜੀ ਕਹਿਣ ਲੱਗੇ ਫੜਾਓ। ਸਿੱਖ ਕਹਿੰਦੇ ਪਾਤਸ਼ਾਹ ਜੀ ਖੁਸਰਾ ਹੈ, ਖੁਸਰਾ ਦਾ ਅਰਥ ਹੈ ਗੰਦਾ ਹੈ। ਪਾਤਸ਼ਾਹ ਜੀ ਕਹਿੰਦੇ ਫੜਾ ਦਿਓ, ਇਹ ਸੁਥਰਾ ਹੋ ਜਾਏਗਾ। ਉਸ ਬੱਚੇ ਦਾ ਜੰਮਦੇ ਦਾ ਕਸੂਰ ਕੀ ਸੀ? ਉਹਦੇ ਉੱਪਰਲੇ ਦੋ ਦੰਦ ਉੱਗੇ ਸੀ ਤੇ ਇੰਨਾ ਵਹਿਮ ਪਾਇਆ ਗਿਆ ਹੈ ਕਿ ਜੇ ਉੱਪਰਲੇ ਦੰਦ ਉੱਗੇ ਹੋਏ ਜਾਂ ਪਹਿਲਾਂ ਉੱਗ ਪਏ, ਤੇ ਜਾਂ ਨਾਨਕਿਆਂ ਵਾਸਤੇ ਖਤਰਨਾਕ ਤੇ ਜਾਂ ਦਾਦਕਿਆਂ ਵਾਸਤੇ। ਅੱਜ ਸਾਡੇ ਸਿੱਖਾਂ 'ਚ ਵੀ ਚੱਲਦਾ ਇਹ ਕੁਝ। ਜੇ ਉੱਪਰਲਾ ਇੱਕ ਦੰਦ ਨਿਕਲ ਆਵੇ ਤੇ ਨਾਨੀ ਫਟਾਫਟ ਆਉਂਦੀ ਹੈ, ਪਤਾ ਨਹੀਂ ਉਹ ਕਿੱਦਾਂ ਠੋਕਦੇ ਨੇ, ਉਹ ਠੋਕਦੇ ਨੇ ਦੰਦ, ਇਹ ਸਾਡੇ ਤੇ ਕਿਸੇ ਤੇ ਭਾਰੂ ਨਾ ਹੋ ਜੇ। ਇਹ ਪਰਮਾਤਮਾ ਦੀ ਕੁਦਰਤ ਹੈ, ਕਿਸੇ ਦੇ ਉੱਪਰਲੇ ਦੰਦ, ਕਿਸੇ ਦੇ ਥੱਲੇ ਦੰਦ ਉੱਗ ਪਏ, ਇਹਦੇ 'ਚ ਕੋਈ ਚੰਗਾ ਮਾੜਾ ਨਹੀਂ ਹੈ। ਪਰ ਉਹਨਾਂ ਨੇ ਆਖੇ ਲੱਗ ਕੇ ਪੰਡਤਾਂ ਦੇ ਆਪਣਾ ਜਿਗਰ ਦਾ ਟੋਟਾ ਪੁੱਤਰ ਦੀ ਖਾਤਰ ਲੋਕ ਵੱਡੇ ਤੋਂ ਵੱਡੇ ਕੰਮ ਕਰਨ ਲਈ ਤਿਆਰ ਨੇ ਤੇ ਸਾਡੇ ਘਰੇ ਪੁੱਤਰ ਹੋ ਜੇ, ਜੋ ਕੋਈ ਦੱਸੇ ਅਸੀਂ ਕਰਾਂਗੇ। ਪਰ ਕਿਹੋ ਜਿਹਾ ਉਹ ਇਨਸਾਨ ਹੋਏਗਾ ਜਿਹਦੇ ਘਰੇ ਪੁੱਤਰ ਨੇ ਜਨਮ ਲਿਆ, ਉੱਪਰਲੇ ਦੰਦ ਉੱਗੇ ਸੀ ਤੇ ਰੂੜੀਆਂ ਤੇ ਰੱਖ ਕੇ ਆ ਗਿਆ। ਜਦੋਂ ਪਾਤਸ਼ਾਹ ਜੀ ਨੇ ਕਿਹਾ ਫੜਾਓ ਮੈਨੂੰ, ਇਹ ਸੁਥਰਾ ਹੋ ਜਾਏਗਾ। ਕਸ਼ਮੀਰ ਤੋਂ ਪ੍ਰਚਾਰ ਕਰਕੇ ਜਦੋਂ ਵਾਪਸ ਆਏ ਨੇ।